ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਜਦੋਂ ਕੋਈ ਵਾਇਰਲ ਬੁਖਾਰ ਹੁੰਦਾ ਹੈਗਾ ਨਾ, ਤਾਂ ਜਿਨ੍ਹਾਂ ਦੇ ਸਰੀਰ ਦੇ ਵਿੱਚ ਫੌਜ ਦੀ ਗਿਣਤੀ ਘੱਟ ਹੁੰਦੀ ਹੈ, ਚਿੱਟੇ ਸੈੱਲਾਂ ਦੀ ਗਿਣਤੀ ਲਾ ਲਓ ਘੱਟ ਹੁੰਦੀ ਹੈਗੀ ਆ, ਤਾਂ ਉਹਨਾਂ ਨੂੰ ਜਲਦੀ ਬੁਖਾਰ ਹੋ ਜਾਂਦਾ ਹੈਗਾ, ਤਾਂ ਫਿਰ ਰਿਕਵਰੀ ਦੇ ਟਾਈਮ ਲੱਗਦਾ ਹੈਗਾ, ਤੁਹਾਨੂੰ ਦਵਾਈ ਲੈਣੀ ਪੈਂਦੀ ਹੈਗੀ ਆ। ਪਰ ਜੇਕਰ ਕੋਈ ਫਸਲ ਹੀ ਤੁਸੀਂ ਕਿਸੇ ਬੁਖਾਰ ਦੇ ਤਹਿਤ ਲਾ ਦਿੱਤੀ, ਇਸ ਵਾਰ ਮੂੰਗੀ ਦਾ ਬੁਖਾਰ ਹੋਇਆ ਹੋਇਆ ਅਤੇ ਉਹ ਵੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦਾ ਬੁਖਾਰ ਚੱਲ ਰਿਹਾ ਹੈਗਾ ਕਿ ਵੱਢ ਵੀ ਸਕਦੇ ਹਾਂ, ਖਾਦ ਵੀ ਬਣ ਸਕਦੀ ਹੈ, ਤਾਂ ਇੱਕ ਚੰਗੀ ਸ਼ੁਰੂਆਤ ਵੀ ਹੈਗੀ ਆ, ਪਰ ਇੱਕ ਲਾਲਚ ਭਰੀ ਸ਼ੁਰੂਆਤ ਵੀ ਹੈਗੀ ਆ। ਅਤੇ ਮਤਲਬ ਕਿ ਇੱਕ ਲਹਿਰ ਦੇ ਕਰਕੇ ਇਹ ਚੀਜ਼ ਲੱਗ ਰਹੀ ਹੈ, ਜਿਹਦੇ ਕਰਕੇ ਬੀਜ ਮਹਿੰਗੇ ਹੋ ਗਏ ਅਤੇ ਇਹ ਖਾਦ ਆਪਾਂ ਨੂੰ ਮਹਿੰਗੀ ਪੈ ਰਹੀ ਹੈਗੀ ਆ। ਪਰ ਖੇਤਾਂ ਦੇ ਵਿੱਚ ਜੇਕਰ ਲੱਗੀ ਹੋਈ ਹੈ ਤਾਂ ਆਪਾਂ ਇੱਕ ਵੀਡੀਓ ਪਹਿਲਾਂ ਅਪਲੋਡ ਕੀਤੀ ਹੈਗੀ, ਜਿਹੜੀ ਕਿ ਇਹਦੇ ਇਨਸੈਕਟਸ ਨੂੰ, ਇਹਦੇ ਕੀੜਿਆਂ ਨੂੰ ਕੰਟਰੋਲ ਕਰਨ ਦੇ ਲਈ ਤੁਹਾਡੀ ਸਹਾਇਤਾ ਕਰਦੀ ਹੈਗੀ ਹੈ। ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਹੀ ਮੂੰਗੀ ਤਿੰਨ ਤੋਂ ਚਾਰ ਪੰਜ ਪੱਤਿਆਂ ਦੀ ਹੁੰਦੀ ਹੈਗੀ ਆ, ਤਾਂ ਉਹਦੇ ਵਿੱਚ ਕੋਈ ਬਗਜ਼, ਕੋਈ ਮੱਛਰ, ਕੋਈ ਤੇਲਾ, ਕੋਈ ਜੂੰ, ਉਹਦੇ 'ਤੇ ਕੋਈ ਸੁੰਡੀ ਹਮਲਾ ਕਰ ਸਕਦੀ ਹੈਗੀ ਆ। ਉਹਦੇ ਤੋਂ ਤੁਸੀਂ ਸਾਵਧਾਨ ਰਹਿਣਾ ਅਤੇ ਉਹਨੂੰ ਤੁਸੀਂ ਕੰਟਰੋਲ ਕਰਨਾ ਹੈਗਾ। ਨਦੀਨਾਂ ਨੂੰ ਵੀ ਪਹਿਲੇ ਪੱਚੀ ਤੀਹ ਦਿਨਾਂ ਦੇ ਵਿੱਚ ਤੁਸੀਂ ਗਡਾਈ ਕਰਕੇ ਕੰਟਰੋਲ ਕਰਨਾ, ਇਹ ਨਹੀਂ ਹੈਗਾ ਕਿਸੇ ਸਪਰੇਅ ਦਾ ਸਹਾਰਾ ਲੈਣਾ ਅਤੇ ਮੂੰਗੀ ਸਾਰੀ ਖਤਮ ਹੋ ਜਾਣੀ ਹੈਗੀ ਆ। ਅੱਜ ਦੀ ਵੀਡੀਓ ਜਿਹੜੀ ਹੈਗੀ ਆ ਉਹ ਇੱਕ ਇਹ ਹੈਗੀ ਆ ਕਿ ਜੇਕਰ ਤੁਹਾਡੀ ਮੂੰਗੀ ਉੱਗਰੀ ਹੋਈ ਹੈ, ਪੱਚੀ ਤੀਹ ਦਿਨ ਦੀ ਹੋ ਚੁੱਕੀ ਆ, ਬਹੁਤ ਸਹੀ ਸਮੇਂ 'ਤੇ ਲੱਗੀ ਹੋਈ ਆ, ਪੱਚੀ ਅਪ੍ਰੈਲ ਤੋਂ ਪਹਿਲਾਂ ਲੱਗੀ ਹੋਈ ਆ, ਤਾਂ ਉਸ ਮੂੰਗੀ ਦੇ ਵਿੱਚ ਇੱਕ ਤੁਸੀਂ ਗਲਤੀ ਕਰਕੇ ਸਾਰੀ ਬਾਜੀ ਹੈ ਜਿਹੜੀ ਉਹ ਖਰਾਬ ਕਰ ਸਕਦੇ ਹੋ। ਉਹ ਕਿਹੜੀ ਗਲਤੀ ਆ? ਉਹ ਯੂਰੀਆ ਦੀ ਗਲਤੀ ਆ। ਮੂੰਗੀ ਹੈ ਜਿਹੜੀ ਇਹ ਵੀ ਇੱਕ ਲੈਗਮਿਨ ਕਰੋਪ ਆ, ਮਤਲਬ ਕਿ ਇਹਦੀਆਂ ਜੜ੍ਹਾਂ ਦੇ ਵਿੱਚ ਵੀ ਰਾਈਜ਼ੋਬੀਅਮ ਦੀਆਂ ਗੰਢਾਂ ਹੁੰਦੀਆਂ ਹੈਗੀਆਂ, ਜਿੱਥੇ ਕਿ ਅਮਲ ਪੈਦਾ ਹੁੰਦਾ ਹੈਗਾ, ਜਿੱਥੇ ਕਿ ਨਾਈਟ੍ਰੋਜਨ ਫਿਕਸ ਕੀਤੀ ਜਾਂਦੀ ਹੈਗੀ ਆ, ਜਿੱਥੇ ਕਿ ਆਉਣ ਵਾਲੀ ਫਸਲ ਦੇ ਲਈ ਨਾਈਟ੍ਰੋਜਨ ਦੇ ਭੰਡਾਰ ਰੱਖੇ ਜਾਂਦੇ ਹੈਗੇ ਆ ਕੁਦਰਤੀ ਜੀਵਾਣੂਆਂ ਵਿਸ਼ਾਣੂਆਂ ਦੁਆਰਾ। ਪਰ ਜਿਹੜਾ ਪ੍ਰੋਬਲਮ ਕੀ ਹੈਗੀ ਆ ਕਿ ਆਪਾਂ ਨੇ ਹਰੇਕ ਫਸਲ ਨੂੰ ਯੂਰੀਆ ਪਾਉਣ ਦਾ ਰੁਝਾਨ ਪਾਇਆ ਹੋਇਆ, ਰੱਖਿਆ ਹੋਇਆ, ਆਪਦੀ ਆਦਤ ਬਣਾ ਰੱਖੀ ਹੈਗੀ ਆ, ਅਤੇ ਇਸ ਨੂੰ ਵੀ ਜੇਕਰ ਤੁਸੀਂ ਜ਼ਿਆਦਾ ਮਾਤਰਾ ਵਿੱਚ ਯੂਰੀਆ ਦਿੰਦੇ ਹੈਗੇ ਹੋ ਤਾਂ ਰਸ ਚੂਸਕ ਕੀੜਿਆਂ ਦੀ ਗਿਣਤੀ ਵੱਧ ਸਕਦੀ ਹੈ, ਪੱਤੇ ਇਕੱਠੇ ਹੋ ਸਕਦੇ ਆ, ਵਾਇਰਸ ਆ ਸਕਦਾ ਹੈਗਾ। ਇਸ ਦੀ ਰਿਕੁਆਇਰਮੈਂਟ ਸਿਰਫ ਆਪਾਂ ਯੂਨੀਵਰਸਿਟੀ ਦੇ ਮੂੰਗ ਦੇ ਬੀਜ ਦੀਆਂ ਵਰਾਇਟੀਆਂ ਬਣਾਉਣ ਵਾਲੇ ਸਾਇੰਟਿਸਟਾਂ ਦੇ ਟੱਚ ਦੇ ਵਿੱਚ ਰਹਿਣ ਤੋਂ ਬਾਅਦ ਇਹ ਚੀਜ਼ ਦਾ ਪਤਾ ਲੱਗਿਆ ਕਿ ਬੂਟਿਆਂ ਨੂੰ ਇੱਕ ਏਕੜ ਦੇ ਵਿੱਚ ਪੰਦਰਾਂ ਕਿੱਲੋ ਤੋਂ ਵੱਧ ਆਪਾਂ ਨੂੰ ਯੂਰੀਆ ਖਾਦ ਨਹੀਂ ਚਾਹੀਦੀ। ਉਹ ਇਹ ਕਹਿੰਦੇ ਹੈਗੇ ਕਿ ਬਿਜਾਈ ਦੇ ਸਮੇਂ ਹੀ ਪਾ ਦੇਣਾ ਚਾਹੀਦਾ ਸੀਗਾ, ਚਲੋ ਰਹਿ ਗਿਆ ਤੁਸੀਂ ਪਹਿਲੇ ਪਾਣੀ 'ਤੇ ਪਾ ਸਕਦੇ ਹੋ, ਬਟ ਪੰਦਰਾਂ ਕਿੱਲੋ ਤੋਂ ਵੱਧ ਯੂਰੀਆ ਪਾਉਣਾ ਇਸ ਫਸਲ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਹਵਾ ਦੇ ਵਿੱਚੋਂ ਫਿਕਸ ਕਰਕੇ ਧਰਤੀ ਦੇ ਵਿੱਚ ਇਹਨੇ ਰੱਖਣਾ ਹੁੰਦਾ ਆਉਣ ਵਾਲੀ ਫਸਲ ਦੇ ਵਿੱਚ। ਇਸੇ ਕਰਕੇ ਇਸ ਨੂੰ ਹਰੀ ਖਾਦ ਅਤੇ ਆਉਣ ਵਾਲੀ ਫਸਲ ਦੇ ਵਿੱਚ ਯੂਰੀਆ ਘਟਾਉਣ ਦੇ ਲਈ ਵੀ ਸਿਫਾਰਸ਼ ਕੀਤੀ ਜਾਂਦੀ ਹੈਗੀ ਹੈ। ਪਰ ਆਪਾਂ ਜੇ ਇਸੇ ਫਸਲ ਨੂੰ ਯੂਰੀਆ ਵੱਧ ਪਾ ਦਿੱਤਾ ਤਾਂ ਉਹ ਕੁਦਰਤੀ ਜਿਹੜੇ ਕੰਮ ਹੋਣੇ ਆ ਰਾਈਜ਼ੋਬੀਅਮ ਦੁਆਰਾ ਉਹ ਬਹੁਤ ਘੱਟ ਜਾਣਗੇ ਅਤੇ ਉਹਨਾਂ ਦਾ ਰਿਜ਼ਲਟ ਆਉਣ ਦੀ ਬਜਾਏ ਆਪਾਂ ਨੂੰ ਮਾੜਾ ਰੁਝਾਨ ਮਿਲੇਗਾ ਅਤੇ ਚੰਗਾ ਝਾੜ ਵੀ ਨਹੀਂ ਆਵੇਗਾ।
ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਗਰੋਥ ਪ੍ਰਮੋਟਰ ਤੁਸੀਂ ਵਰਤ ਸਕਦੇ ਹੋ, ਐਨ ਪੀ ਕੇ ਸਪਰੇਅ ਤੁਸੀਂ ਕਰ ਸਕਦੇ ਹੋ। ਮੌਸਮ ਠੰਡਾ ਰਹਿੰਦਾ ਹੈਗਾ, ਪਾਣੀ ਇੱਕੋ ਹੀ ਲੱਗਣਾ ਹੈਗਾ, ਮਿੱਟੀ ਹੈਵੀ ਆ, ਸਿੱਲ ਫੜਦੀ ਰਹੀ ਹੈ, ਉਹਦੇ ਵਿੱਚ ਔਰਗੈਨਿਕ ਕਾਰਬਨ ਪੁਆਇੰਟ ਸੱਤ ਇੱਕ ਹੈਗੀ ਆ, ਚੰਗਾ ਸਿੱਲ੍ਹਾ ਵਾਤਾਵਰਨ ਮਿੱਟੀ ਦੇ ਵਿੱਚ ਮੌਜੂਦ ਰਹਿੰਦਾ ਹੈਗਾ, ਤਾਂ ਸ਼ਾਇਦ ਇੱਕ ਵੀ ਪਾਣੀ ਨਾ ਲੱਗੇ, ਇੱਕ ਬਰਸਾਤ ਹੋ ਗਈ ਤਾਂ ਉਸ ਦੇ ਨਾਲ ਹੀ ਮੂੰਗੀ ਪੱਕ ਜਾਣੀ ਹੈਗੀ ਹੈ। ਜਿਹੜੀ ਜੂਨ ਦੇ ਐਂਡ ਦੇ ਵਿੱਚ ਜਾਂ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਪੱਕਣ ਵਾਲੀ ਮੂੰਗੀ ਸੁਰੱਖਿਅਤ ਹੈਗੀ ਹੈ, ਨਹੀਂ ਤਾਂ ਸਮੱਸਿਆ ਤੁਹਾਨੂੰ ਆ ਸਕਦੀ ਹੈਗੀ ਹੈ ਕਿ ਬਰਸਾਤ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰਨ ਕਰਕੇ ਪੱਕੀ ਹੋਈ ਮੂੰਗੀ ਤੁਹਾਡੇ ਤੋਂ ਵੱਢੀ ਵੀ ਨਾ ਜਾਵੇ, ਪਰ ਖੇਤ ਦੇ ਵਿੱਚ ਹਰੀ ਖਾਦ ਦਾ ਕੰਮ ਤਾਂ ਉਹ ਮੁਕੰਮਲ ਤੌਰ 'ਤੇ ਹੀ ਕਰੇਗੀ। ਇਸ ਜਾਣਕਾਰੀ ਨੂੰ ਹੋਰ ਕਾਰ ਕਿਸਾਨਾਂ ਦੇ ਨਾਲ ਵੀ ਜ਼ਰੂਰ ਸਾਂਝੀ ਕਰਿਓ, ਕਿਉਂਕਿ ਇੱਕ ਗਲਤੀ ਦੇ ਨਾਲ ਤੁਹਾਡੀ ਮੂੰਗੀ ਦੀ ਫਸਲ, ਆਉਣ ਵਾਲੀ ਫਸਲ, ਨਰਮੇ ਦੀ ਫਸਲ ਜੇਕਰ ਆਸੇ-ਪਾਸੇ ਖੇਤਾਂ 'ਚ ਲੱਗੀ ਹੋਈ ਆ ਤਾਂ ਉਹਦੇ ਲਈ ਵੀ ਇੱਕ ਵੱਡਾ ਅੜਿੱਕਾ ਪੈਦਾ ਕਰ ਸਕਦੀ ਹੈਗੀ ਹੈ। ਬਹੁਤ ਧੰਨਵਾਦ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਹੋਰ ਵੀਡੀਓ ਦੇ ਲਈ ਜੁੜੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ। Thank you.